ਸਾਰੇ ਕੀ ਮਾਮਲਾ ਸੀ ਕਿ ਮੋਬਾਈਲ ਦਾ ਪਿਛਲੇ ਦਿਨੀ ਸਾਡੇ ਕੈਟ ਥਾਣੇ ਦੇ ਏਰੀਆ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੇਚ ਹੋਇਆ ਸੀ ਇਹ ਉਸ ਤੋਂ ਲਾਹ ਵੀ ਇੱਕ ਦੋ ਵਾਰ ਤਾਂ ਹੋਰ ਸਨੇਚਿੰਗ ਹੋਈਆਂ ਸੀ ਮੋਬਾਈਲ ਦੀ ਜਿਸ ਦੇ ਤਹਿਤ ਸ਼੍ਰੀਮਤੀ ਸੋਮਿਆ ਮਿਸ਼ਰਾ IPS ਜਿਹੜਾ ਫਰ ਉਸਪੁਰਵੋਂ ਸਖਤ ਦਸ਼ਤ ਨਿਰਦੇਸ਼ਾਤੇ ਸ਼ਹਿਰ ਵਿੱਚ ਚੈਕਿੰਗ ਹੁੰਦਾ ਇਗਲੀਸੀਆ ਤੇ ਖਾਧਾ ਤੇ ਡੇਲੀ ਰੁਟੀਨ ਦੇ ਨਾਕੇ ਸਰਚ ਕੋਰਡਨੋਰੇਸ਼ਨ ਚੱਲ ਰਹੀ ਸੀ ਜਿਸ ਦੇ ਚੱਲਦਿਆਂ एसएचओ ऑफ दी टीम ने लिख जगह नाकेते सी तो उसने करण ਤੇ साहिल ਨਾਮ ਦੇ ਦੋ ਵਿਅਕਤੀਆਂ ਨੂੰ ਰੋਕਿਆ ਜੋ ਪੁੱਛਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਕੁਰিয়ে ਦੱਸੇ ਸੀ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਦੀ ਪੁੱਛਪੜਤਾਲ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਨੈਚ ਕੀਤਾ ਸੀ ਉਹ ਇਹੀ ਵਿਅਕਤੀ ਹਨ ਜੋ ਦਰਾਂ ਨੇ ਪੁੱਛਗਿਚ ਆਲਰੇਡੀ ਪਰਚਾ ਦਰਜ ਸੀ ਜੋ ਦਰਾਂ ਨੇ ਪੁੱਛਗਿਚ ਇਹਨਾਂ ਨੇ ਮੰਨਿਆ ਕਿ ਇਹ ਨੇ ਕਰੀਬ 30-35 ਵਾਰ ਦਤਾ ਸਨੈਚਿੰਗ ਦੀ ਹੈ ਸਿਟੀ ਫਿਰੋਜ਼ਪੁਰ ਟਿਕਟ ਫਰਮ ਉਸ ਪੁਰਵਚ ਕੀਤੀਆਂ ਜੋ ਇਹਨਾਂ ਪਾਸੋਂ 10 ਮੋਬਾਈਲ ਬਰਾਮਦ ਕੀਤੇ ਹਨ ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਾਲੇ ਗ੍ਰਿਫਤਾਰੀ ਬਾਕੀ ਹੈ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ ਲਿਆ ਜਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਇਆ ਜਾਂਦਾ ਥੈਂਕ ਯੂ